ਆਪਣੇ ਵਿਚਾਰ ਰੱਖਣਗੇ ਪ੍ਰਿੰਸੀਪਲ ਸੁਰਿੰਦਰਪਾਲ ਸਿੰਘ ਸਿਦਕੀ।
ਪੰਜਾਬੀ ਸਾਹਿਤ ਸਭਾ ਦੇ ਸਰਪ੍ਰਸਤ ਜਾਂ ਬਾਬਾ ਬੋਹੜ, ਜਿਨ੍ਹਾਂ ਨੇ ਇਹ ਸਾਹਿਤ ਪਰਿਵਾਰ ਨੂੰ ਇਕੱਠਾ ਕੀਤਾ, ਅੱਜ ਉਹਨਾਂ ਦੇ ਜਨਮ ਦਿਨ ਦੇ ਮੌਕੇ 'ਤੇ ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਡਾਕਟਰ ਭਗਵੰਤ ਸਿੰਘ ਜੀ, ਜਿਹੜੇ ਹਮੇਸ਼ਾ ਹੀ ਪੰਜਾਬੀ ਕਲਮਾਂ ਨੂੰ ਆਪਣਾ ਮਾਣ ਸਤਿਕਾਰ ਦਿੰਦੇ ਨੇ, ਅਤੇ ਹਰ ਸਾਲ ਅਸੀਂ ਇਹ ਪਹਿਲੀ ਜਨਵਰੀ ਨੂੰ ਇਹ ਖੁਸ਼ੀਆਂ ਦੇ ਦਿਹਾੜੇ ਜਿੱਥੇ ਵਧਾਈਆਂ ਦਿੰਦੇ ਹਾਂ, ਉੱਥੇ ਨਾਲ ਹੀ ਨਵੇਂ ਸਾਲ ਦੀ ਆਮਦ 'ਤੇ ਵੀ ਆਪ ਸਭ ਸੱਜਣਾਂ ਨੂੰ ਲੱਖ ਲੱਖ ਵਧਾਈਆਂ। ਸਤਿਗੁਰ ਪਰਮਾਤਮਾ ਵਾਹਿਗੁਰੂ ਆਪ ਜੀ ਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ ਕੇ ਇਸ ਤਰ੍ਹਾਂ ਹੀ ਤੁਹਾਡੀ ਕਲਮ ਚੱਲਦੀ ਰਹੇ ਅਤੇ ਤੁਸੀਂ ਆਪਣੇ ਸਮਾਜ ਵਿੱਚ ਆਪਣਾ ਜਿਹੜਾ ਹੈ ਰੁਤਬਾ ਉਹ ਕਾਇਮ ਰੱਖੋ। ਸੋ ਨਵੇਂ ਵਰ੍ਹੇ 'ਤੇ ਹੀ ਇੱਕ ਰਚਨਾ ਜਿਹੜੀ ਹੈ ਉਹ ਮੈਨੂੰ ਵੀ ਇੱਕ WhatsApp ਦੇ ਰਾਹੀਂ ਪਹੁੰਚੀ ਹੈ ਅਤੇ ਮੈਂ ਦਿਲ ਕੀਤਾ ਤੁਹਾਡੇ ਨਾਲ ਮੈਂ ਸਾਂਝੀ ਕਰਾਂ। ਦਿਲ 'ਚ ਸੱਚਾਈ ਹੋਵੇ, ਹੱਕ ਦੀ ਕਮਾਈ ਹੋਵੇ। ਦਿਲ 'ਚ ਸੱਚਾਈ ਹੋਵੇ, ਹੱਕ ਦੀ ਕਮਾਈ ਹੋਵੇ, ਹਮੇਸ਼ਾ ਪੂਰਾ ਤੋਲ ਹੋਵੇ, ਮਿੱਠਾ ਸਦਾ ਬੋਲ ਹੋਵੇ। ਇੱਕ ਤੇ ਵਿਸ਼ਵਾਸ ਹੋਵੇ, ਪੂਰੀ ਸ਼ੁਭ ਆਸ ਹੋਵੇ, ਜੀਆਂ ਤੇ ਦਇਆ ਹੋਵੇ, ਮਨੁੱਖਤਾ ਲਈ ਪ੍ਰੇਮ ਹੋਵੇ, ਸਾਤਵਿਕ ਭੋਜਨ ਹੋਵੇ, ਨਸ਼ਿਆਂ ਤੋਂ ਪਰਹੇਜ਼ ਹੋਵੇ। ਸਾਤਵਿਕ ਭੋਜਨ ਹੋਵੇ, ਨਸ਼ਿਆਂ ਤੋਂ ਪਰਹੇਜ਼ ਹੋਵੇ, ਅੰਦਰ ਸਾਡੇ ਜੋਸ਼ ਹੋਵੇ, ਪਰ ਜੋਸ਼ ਵਿੱਚ ਵੀ ਹੋਸ਼ ਹੋਵੇ, ਆਲਸ ਦਾ ਤਿਆਗ ਹੋਵੇ, ਕਰਮ ਤੇ ਪੁਰਸ਼ਾਰਥ ਹੋਵੇ, ਅੰਬਰ ਤੱਕ ਸੰਚਾਰ ਹੋਵੇ, ਮਾਤ ਭੂਮੀ ਨਾਲ ਪਿਆਰ ਹੋਵੇ, ਮਾਂ ਬੋਲੀ ਦਾ ਸਤਿਕਾਰ ਹੋਵੇ, ਪਰ ਕਿਸੇ ਬੋਲੀ ਦਾ ਤਿਰਸਕਾਰ ਨਾ ਹੋਵੇ। ਮਾਂ ਬੋਲੀ ਦਾ ਸਤਿਕਾਰ ਹੋਵੇ, ਕਿਸੇ ਬੋਲੀ ਦਾ ਤਿਰਸਕਾਰ ਨਾ ਹੋਵੇ, ਮੱਤ ਵਿੱਚ ਪ੍ਰਗਾਸ ਹੋਵੇ, ਦੁਰਮਤ ਦਾ ਨਾਸ਼ ਹੋਵੇ, ਇੱਛਾਵਾਂ ਦਾ ਜਨਮ ਹੋਵੇ, ਗੁਰੂ ਚਰਨਾਂ 'ਚ ਨਮਨ ਹੋਵੇ, ਜੀਵਨ ਵਿੱਚ ਸ਼ਾਂਤੀ ਹੋਵੇ, ਮਨ ਵਿੱਚ ਨਾ ਕੋਈ ਭ੍ਰਾਂਤੀ ਹੋਵੇ, ਗੁਰਬਾਣੀ ਦੀ ਟੇਕ ਹੋਵੇ, ਹਰ ਪਾਸੇ ਰੱਬ ਵੇਖ ਹੋਵੇ, ਵਿਵੇਕਸ਼ੀਲ ਬੁੱਧ ਹੋਵੇ, ਅੰਤਰ ਮਨ ਸਾਡਾ ਸ਼ੁੱਧ ਹੋਵੇ, ਜੀਵਨ ਵਿੱਚ ਸਦਾਚਾਰ ਹੋਵੇ, ਉੱਚਾ ਸੁੱਚਾ ਸਾਡਾ ਕਿਰਦਾਰ ਹੋਵੇ, ਹਰ ਦਿਨ ਮੁਬਾਰਕ ਹੋਵੇ, ਦਿਲ ਰੰਗਿਆ ਕਰਤਾਰ ਹੋਵੇ, ਹਰ ਦਿਨ ਮੁਬਾਰਕ ਹੋਵੇ, ਦਿਲ ਰੰਗਿਆ ਕਰਤਾਰ ਹੋਵੇ, ਦਿਲ ਰੰਗਿਆ ਕਰਤਾਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।